ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਹੀ ਛੋਟਾ ਜਿਹਾ ਤੇ ਸਮਾਰਟ ਜਿਹਾ ਟਰੈਕਟਰ, ਬਹੁਤ ਵਧੀਆ। ਵੀਡੀਓ ਪੂਰੀ ਦੇਖਿਓ ਜੇ। ਪੰਜਾਵਾ ਤੋਂ ਸਿੱਖ ਵਾਲਾ ਨੂੰ ਹੁੰਦੇ ਹੋਏ ਸਾਨੂੰ ਅਸੀਂ ਦੇਖਿਆ, ਦੇਖੋ ਭੱਠਾ ਇੱਟਾਂ ਵਾਲਾ ਚੱਲ ਰਿਹਾ। ਭੱਠੇ ਦੇ ਕੋਲ ਦੀ ਹੁੰਦਿਆਂ ਹੋਇਆਂ ਅਸੀਂ ਅੱਗੇ ਪਹੁੰਚੇ ਤੇ ਅੱਗੇ ਕੁਝ ਔਰਤਾਂ ਲੱਕੜਾਂ ਬਾਲਣ ਚੁੱਕ ਕੇ ਲਿਜਾਂਦੀਆਂ ਹੋਈਆਂ। ਅੱਗੇ ਆ ਗਿਆ ਜੀ ਕਿੰਨੂਆਂ ਵਾਲਾ ਬਾਗ, ਬਹੁਤ ਹੀ ਸੋਹਣਾ ਸੁੰਦਰ। ਉਸ ਤੋਂ ਅੱਗੇ ਤੁਸੀਂ ਦੇਖੋਗੇ ਕਿ ਠੇਕਾ ਸ਼ਰਾਬ ਵਾਲਾ, ਖਾਸਾ ਸੰਤਰਾ, ਠੰਡੀ ਬੀਅਰ ਇੱਥੋਂ ਪੀ ਸਕਦੇ ਹੋ ਜਿਹਨੇ ਪੀਣਾ ਠੰਡ ਦੇ ਵਿੱਚ। ਉਸ ਤੋਂ ਅੱਗੇ ਜੀ ਸਾਡੇ ਮੋਟਰਸਾਈਕਲ ਦੇ ਵਿੱਚ ਅਸੀਂ ਪਵਾ ਰਹੇ ਹਾਂ ਪੈਟਰੋਲ, ਤੇ ਆ ਵੀਰ ਨੇ ਆ ਦੇਖੋ ਢੱਕਣ ਖੋਲ੍ਹ ਲਿਆ, ਇਧਰੋਂ ਆ ਨੇ ਨੰਬਰ ਭਰਤਾ, ਪੈਸੇ ਭਰ ਲਏ ਆ ਤੇ ਚੱਕੋ ਜੀ, ਇਹ ਪਾਤਾ ਤੇਲ, ਇਹ ਇਹ ਉਹ ਕਰਤਾ ਸ਼ੁਰੂ। ਲਓ ਜੀ, ਤੇਲ ਪਾਤਾ। ਹੁਣ ਆਪਾਂ ਸਿੱਖ ਵਾਲਾ ਕ੍ਰਾਸ ਕਰਦੇ ਹੋਏ ਫਿਰਨੀ ਤੋਂ ਅੱਗੇ ਜਾ ਰਹੇ ਹਾਂ। ਸਿੱਖ ਵਾਲੇ ਪਿੰਡ ਦੀ ਫਿਰਨੀ ਆ, ਬਹੁਤ ਹੀ ਸੁੰਦਰ ਪਿੰਡ ਆ ਸਿੱਖ ਵਾਲਾ। ਤੇ ਅਸੀਂ ਪਹੁੰਚ ਗਏ ਹਾਂ ਜੀ ਸਿੱਖ ਵਾਲੇ ਬੱਸ ਸਟੈਂਡ ਦੇ ਕੋਲ। ਆ ਆ ਗਿਆ ਜੀ ਸਿੱਖ ਵਾਲੇ ਬੱਸ ਸਟੈਂਡ। ਅੱਗੇ ਤੁਸੀਂ ਦੇਖੋਗੇ, ਅੱਗੇ ਆ ਰਿਹਾ ਜੀ, ਆ ਆ ਚੁੱਕਿਆ ਜੀ ਬਾਬਾ ਵਿਸ਼ਵਕਰਮਾ ਦੇਵ ਜੀ ਦਾ ਮੰਦਿਰ। ਅੱਗੇ ਤੁਸੀਂ ਦੇਖੋ ਕਿ ਬਹੁਤ ਹੀ ਸੋਹਣਾ ਟਰੈਕਟਰ ਆ, ਦੇਖੋ ਛੋਟਾ ਜਿਹਾ, ਇੰਜ ਲੱਗ ਰਿਹਾ ਜਿਵੇਂ ਕਿ ਕਿਸੇ ਬੱਚਿਆਂ ਦਾ ਕੋਈ ਖਿਡੌਣਾ ਹੋਵੇ। ਤੇ ਮੈਂ ਤਾਂ ਪਹਿਲੀ ਵਾਰ ਦੇਖਿਆ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਟਰੈਕਟਰ, ਬਹੁਤ ਹੀ ਵਧੀਆ ਲੱਗ ਰਿਹਾ, ਦੇਖੋ ਤੁਸੀਂ। ਉਸ ਤੋਂ ਅੱਗੇ ਆਪਾਂ ਪਿੰਡ ਦੀ ਫਿਰਨੀ ਘੁੰਮਦੇ ਘੁਮਾਉਂਦੇ ਹੋਏ ਅੱਗੇ ਨੂੰ ਜਾ ਰਹੇ ਹਾਂ। ਅੱਗੇ ਆ ਗਿਆ ਜੀ ਵਰਕਸ਼ਾਪ, ਲੱਕੜਾਂ ਚੀਰਨ ਵਾਲਾ ਆਰਾ ਆ ਗਿਆ ਜੀ ਅੱਗੇ। ਉਹ ਦੇਖੋ ਬੰਦੇ ਠੰਡ 'ਚ ਕਿਵੇਂ ਇਕੱਠੇ ਹੋਏ ਬੈਠੇ ਆ। ਉਦੋਂ ਅੱਗੇ ਆ ਗਿਆ ਜੀ ਵਾਟਰ ਵਰਕਸ ਦੇ ਕੋਲ ਦੀ ਲੰਘਦੇ ਹੋਏ ਆਪਾਂ ਹੁਣ ਆਪਾਂ ਜਾ ਰਹੇ ਹਾਂ। ਦੇਖੋ ਹੁਣ ਇੱਥੋਂ ਮੁੜਨਾ ਆਪਾਂ ਭੀਟੀ ਵਾਲੇ ਨੂੰ, ਸੜਕ ਜਾਂਦੀ ਉੱਥੇ। ਬਾਈ ਸਾਈਡ ਤੇ ਹਟੋ ਮਾੜਾ, ਸਾਈਡ ਦਿਓ ਸਾਨੂੰ। ਇਹ ਉਹ ਲੰਘ ਗਈ। ਲਓ ਜੀ, ਹੁਣ ਆਪਾਂ ਅੱਗੇ ਜਾ ਰਹੇ ਹਾਂ। ਅੱਗੇ ਆ ਗਿਆ ਜੀ ਟਰੈਕਟਰ। ਬਾਈ ਸਾਈਡ ਤੇ ਕਰਕੇ ਲੰਘਾਈ, ਕਿਤੇ ਦੂਰ ਕਰ ਲਾ, ਦੂਰ ਮਾੜਾ ਜਿਹਾ। ਇਹ ਹਾਂ ਸਾਈਡ, ਉਹ ਵੇਖੀ ਕਿਤੇ ਐਂ ਲੱਗਦਾ ਜਿਵੇਂ ਵਿੱਚ ਹੀ ਵੱਜਣ ਲੱਗਾ ਜੀ। ਉਸ ਤੋਂ ਅੱਗੇ ਆ ਗਿਆ ਜੀ ਕਾਲਜ। ਇਹ ਆ ਕਾਲਜ ਸਿੱਖ ਵਾਲੇ ਪਿੰਡ ਦਾ। ਉਸ ਤੋਂ ਅੱਗੇ ਆਪਾਂ ਜੀ ਘੁੰਮਦੇ ਟੱਪਦੇ ਹੋਏ ਲੰਘਦੇ ਹੋਏ ਹਰੀਆਂ ਭਰੀਆਂ ਫਸਲਾਂ, ਕਣਕਾਂ ਤੇ ਹਰੇ ਭਰੇ ਰੁੱਖ, ਉੱਤੋਂ ਠੰਡ। ਉਸ ਤੋਂ ਅੱਗੇ ਤੁਸੀਂ ਦੇਖੋ ਕਿ ਕੋਈ ਆ ਰਿਹਾ ਹੈ ਤੇ ਕੋਈ ਜਾ ਰਿਹਾ ਹੈ, ਕੋਈ ਸਾਈਕਲ ਤੇ ਕੋਈ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ। ਉਸ ਤੋਂ ਅੱਗੇ ਤੁਸੀਂ ਦੇਖੋ ਟਰੈਕਟਰ ਜੌਂਡੀਅਰ ਖੜਾ ਹੈ ਤੇ ਆ ਬਾਈ ਜੀ ਨੇ ਮੋਟਰਸਾਈਕਲ ਦੀ ਪੱਠਿਆਂ ਵਾਲੀ ਪੰਡ ਤੇ। ਭਾਈ ਤੁਸੀਂ ਵੀ ਮਾੜੀ ਸਾਈਡ ਦਿਓ, ਸਾਨੂੰ ਲੰਘਣ ਦਿਓ। ਲਓ ਜੀ, ਹੁਣ ਆਪਾਂ।
ਊਠ ਦੇਖਣ ਨੂੰ ਮਿਲਿਆ।